ਨੌ ਧੁਨਾਂ ਦਾ ਸੰਖੇਪ ਵੇਰਵਾ। ਪਹਿਲੀ ਧੁਨ ਗੁਰੂ ਜੀ ਨੇ 137 ਪੰਨੇ ਪਰ ਲਿਖੀ ਹੈ। ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ। ਮਲਕ ਮੁਰੀਦ ਤਥਾ ਚੰਦ੍ਰਹੜਾ ਸੋਹੀਆ ਕੀ ਧੁਨੀ ਗਾਵਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਮਲਕ ਜਾਤੀ ਦਾ ਮੁਰੀਦ ਖਾਂ ਸੂਰਮਾ, ਸੋਹੀਆ ਜਾਤੀ ਦਾ ਚੰਦ੍ਰਹੜਾ ਨਾਮ ਸੂਰਮਾ। ਇਹ ਦੋਨੋਂ ਅਕਬਰ ਬਾਦਸ਼ਾਹ ਦੇ ਫੌਜੀ ਸੂਰਮੇ ਸਰਦਾਰ ਸਨ। ਇਹਨਾਂ ਦੀ ਬਾਹਰ ਮੁਖੀ ਤਾਂ ਆਪਸ ਵਿੱਚ ਬੜੀ ਮਿੱਤਰਤਾ ਸੀ, ਪਰੰਤੂ ਅੰਦਰੋਂ ਆਪੋ ਵਿੱਚ ਵਿਰੋਧ ਰੱਖਦੇ ਸਨ। ਇੱਕ ਸਮੇਂ ਸਰਹੱਦੀ ਇਲਾਕਾ ਕਾਬਲ ਆਕੀ ਹੋਣ ਕਰਕੇ ਉੱਥੇ ਬਗਾਵਤ ਦਾ ਖ਼ਤਰਾ ਪੈਦਾ ਹੋ ਗਿਆ। ਅਕਬਰ ਬਾਦਸ਼ਾਹ ਨੇ ਤਲਵਾਰ ਤੇ ਪਾਨਾਂ ਦਾ ਬੀੜਾ ਸਭਾ ਵਿੱਚ ਰੱਖ ਕੇ ਕਿਹਾ, ਜਿਹੜਾ ਸੂਰਮਾ ਤਕੜਾ ਹੈ, ਉਹ ਇਸ ਨੂੰ ਚੁੱਕ ਲਵੇ ਤੇ ਸੂਰਮਾ ਨਾਲ ਲੈ ਕੇ ਕਾਬਲ ਨੂੰ ਫ਼ਤਿਹ ਕਰੇ। ਮਲਕ ਮੁਰੀਦ ਨੇ ਤਲਵਾਰ ਤੇ ਪਾਨਾਂ ਦਾ ਬੀੜਾ ਚੁੱਕ ਕੇ ਕਿਹਾ, ਮੈਨੂੰ ਹੁਕਮ ਦਿਓ, ਮੈਂ ਜਾ ਕੇ ਕਾਬਲ ਫ਼ਤਿਹ ਕਰਾਂਗਾ। ਅਕਬਰ ਬਾਦਸ਼ਾਹ ਨੇ ਮੂੰਹ ਮੰਗੀ ਫੌਜ ਦੇ ਕੇ ਤੋਰ ਦਿੱਤਾ। ਮਲਕ ਮੁਰੀਦ ਨੇ ਆਪਣੀ ਬਹਾਦਰੀ, ਸਿਆਣਪ ਤੇ ਰਾਜਨੀਤੀ ਨਾਲ ਸਰਹੱਦੀ ਇਲਾਕੇ ਨੂੰ ਕਾਬੂ ਕਰ ਲਿਆ ਅਤੇ ਜੋ ਸ਼ਾਹੀ ਮਾਮਲਾ ਰੁਕਿਆ ਹੋਇਆ ਸੀ, ਉਹ ਵੀ ਵਸੂਲ ਕਰਕੇ ਘੱਲ ਦਿੱਤਾ ਅਤੇ ਦਿਲ ਵਿੱਚ ਵਿਚਾਰਿਆ, ਜੇ ਮੈਂ ਵਾਪਸ ਚਲਾ ਜਾਵਾਂਗਾ ਤਾਂ ਇਹ ਦੇਸ਼ ਆਕੀ ਹੋ ਜਾਏਗਾ, ਇਸ ਲਈ ਅਮਨ ਕਾਇਮ ਕਰਨ ਲਈ ਇੱਥੇ ਕੁਝ ਚਿਰ ਰਹਿਣਾ ਚਾਹੀਦਾ ਹੈ। ਇਹ ਵਿਚਾਰ ਕੇ ਸੁੰਦਰ ਕਿਲ੍ਹਾ ਬਣਾ ਕੇ ਮਲਕ ਮੁਰੀਦ ਕਾਬਲ ਵਿਖੇ ਹੀ ਰਹਿਣ ਲੱਗ ਪਿਆ। ਪਿੱਛੋਂ ਚੰਦ੍ਰਹੜਾ ਸੋਹੀਆ ਨੇ ਚਲਾਕੀ ਨਾਲ ਬਾਦਸ਼ਾਹ ਨੂੰ ਇਹ ਜਤਾਇਆ ਕਿ ਮਲਕ ਮੁਰੀਦ ਮੁਲਕ ਤੇ ਕਾਬਜ਼ ਹੋ ਕੇ ਬਾਗੀ ਹੋ ਗਿਆ ਹੈ। ਜਿਸ ਵੇਲੇ ਬਾਦਸ਼ਾਹ ਨੂੰ ਇਸ ਗੱਲ ਦਾ ਯਕੀਨ ਹੋ ਗਿਆ, ਤਿਸ ਵੇਲੇ ਚੰਦ੍ਰਹੜਾ ਨੂੰ ਸੈਨਾ ਦੇ ਕੇ ਮਲਕ ਮੁਰੀਦ ਨੂੰ ਅਧੀਨ ਕਰਨ ਵਾਸਤੇ ਘੱਲ ਦਿੱਤਾ। ਜਦ ਮਲਕ ਮੁਰੀਦ ਦੀ ਹੱਦ ਤੇ ਚੰਦ੍ਰਹੜਾ ਪੁੱਜਾ ਤਾਂ ਬਾਹਰ ਮੁਖੀ ਪੁਰਾਣੀ ਮਿੱਤਰਤਾ ਵਾਲਾ ਢੰਗ ਬਣਾ ਕੇ ਮਲਕ ਮੁਰੀਦ ਨੂੰ ਧੋਖਾ ਦੇਣਾ ਚਾਹਿਆ, ਪਰੰਤੂ ਮਲਕ ਮੁਰੀਦ ਨੂੰ ਖੁਫੀਆ ਤੌਰ ਤੇ ਪਹਿਲੇ ਹੀ ਪਤਾ ਲੱਗ ਗਿਆ ਕਿ ਇਸ ਨੇ ਬਾਦਸ਼ਾਹ ਪਾਸ ਮੇਰੀ ਚੁਗਲੀ ਕੀਤੀ ਹੈ, ਹੁਣ ਮੇਰੇ ਨਾਲ ਲੜਾਈ ਕਰਨ ਆਇਆ ਹੈ। ਇਸ ਲਈ ਚੰਦ੍ਰਹੜਾ ਦਾ ਇਹ ਦਾਅ ਨਾ ਚੱਲ ਸਕਿਆ। ਤਿਸ ਵੇਲੇ ਦੋਹਾਂ ਤਰਫੋਂ ਜੰਗ ਸ਼ੁਰੂ ਹੋ ਗਿਆ। ਬਹੁਤ ਸੈਨਾ ਮਰ ਗਈ। ਆਖ਼ਰ ਨੂੰ ਮਲਕ ਮੁਰੀਦ ਨੇ ਚੰਦ੍ਰਹੜਾ ਵੱਲ ਸੁਨੇਹਾ ਭੇਜਿਆ ਤੇ ਕਿਹਾ, ਇਹ ਕੋਈ ਬਹਾਦਰਾਂ ਦਾ ਕੰਮ ਨਹੀਂ ਹੈ ਜੋ ਬੇਗੁਨਾਹ ਬਾਦਸ਼ਾਹੀ ਫੌਜ ਨੂੰ ਮਰਵਾ ਰਿਹਾ ਹੈਂ। ਵੈਰ ਤੇਰਾ ਮੇਰਾ ਆਪਸ ਵਿੱਚ ਹੈ, ਤੂੰ ਸਾਹਮਣੇ ਆ ਕੇ ਰਣ ਭੂਮੀ ਵਿੱਚ ਜੰਗ ਕਰ।
ਇਸ ਸੁਨੇਹੇ ਦੇ ਮਿਲਣ ਨਾਲ ਹੀ ਚੰਦ੍ਰਹੜਾ ਦਾ ਖੂਨ ਜੋਸ਼ ਵਿੱਚ ਆਇਆ ਤੇ ਕ੍ਰੋਧ ਦੀ ਅੱਗ ਭੜਕ ਉੱਠੀ। ਦੋਨੋਂ ਸੂਰਮੇ ਮੈਦਾਨੇ ਜੰਗ ਵਿੱਚ ਆ ਨਿਕਲੇ। ਆਪਸ ਵਿੱਚ ਖੂਬ ਹੱਥ ਦਿਖਾਏ, ਪਰ ਹਾਰ ਕਿਸੇ ਵੱਲੋਂ ਨਾ ਹੋਈ। ਆਖ਼ਰ ਨੂੰ ਇੱਕ ਦੂਜੇ ਦੇ ਸ਼ਸਤਰ ਆਪੋ ਵਿੱਚ ਲੱਗ ਕੇ ਕੱਟ ਕੇ ਮਰ ਗਏ। ਇਹਨਾਂ ਸੂਰਮਿਆਂ ਦੀ ਇਸ ਜਾਨ ਤੋੜਵੀਂ ਬਹਾਦਰੀ ਨੂੰ ਢਾਡੀਆਂ ਨੇ ਵਾਰ ਦੁਆਰਾ ਗਵਾਇਆ, ਯਥਾ: ਕਾਬਲ ਵਿੱਚ ਮੁਰੀਦ ਖਾਂ ਖੜ੍ਹਿਆ ਵੱਡ ਜ਼ੋਰ, ਚੰਦ੍ਰਹੜਾ ਲੈ ਫੌਜ ਕੋ ਚੜ੍ਹਿਆ ਵੱਡ ਤੋਰ। ਦੋਹਾਂ ਕੰਧਾਰਾਂ ਮੋਹ ਜੁੜੇ ਦਾ ਮਾਮੇ ਦੌਰ, ਸ਼ਸਤਰ ਪਜੂਤੇ ਸੂਰਮਿਆਂ ਸਿਰ ਬੰਧੇ ਟੌਰ। ਹੋਲੀ ਖੇਡੇ ਚੰਦ੍ਰਹੜਾ ਰੰਗ ਲੱਗੇ ਸ਼ੋਰ, ਦੋਵੇਂ ਤਰਫਾਂ ਜੁਟੀਆਂ ਸਰ ਵਗਣ ਕੌਰ। ਮੈਂ ਭੀ ਰਾਏ ਸਦਾਇਸਾ ਵੜਿਆ ਲਾਹੌਰ, ਦੋਵੇਂ ਸੂਰੇ ਸਾਹਮਣੇ ਜੂਝੇ ਉਸ ਠੌਰ। ਛੇਵੇਂ ਪਾਤਸ਼ਾਹ ਜੀ ਨੇ ਮਹਾਰਾਜ ਜੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਸਜ ਕੇ ਮਾਝ ਦੀ ਵਾਰ ਉੱਪਰ ਇਸ ਅੱਠ ਤੁਕੀ ਪੌੜੀ ਵਾਲੀ ਵਾਰ ਦੀ ਧੁਨ ਚਾੜ੍ਹਨੀ ਕੀਤੀ। ਤੂੰ ਕਰਤਾ ਪੁਰਖ ਅਗੰਮ ਹੈ, ਆਪ ਸ੍ਰਿਸ਼ਟ ਉਪਾਤੀ। ਇਹ ਸੀ ਨੌ ਧੁਨਾਂ ਵਿੱਚੋਂ ਸਭ ਤੋਂ ਪਹਿਲੀ ਧੁਨ। ਆਜੋ ਹੁਣ ਦੂਸਰੀ ਧੁਨ ਵੱਲ ਵਿਚਾਰ ਕਰੀਏ। ਗਉੜੀ ਕੀ ਵਾਰ ਮਹੱਲਾ ਪੰਜਵਾਂ, ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਏ ਕਮਾਲਦੀ ਤੇ ਰਾਏ ਸਾਰੰਗ ਦੋਨੋਂ ਸਕੇ ਭਰਾ ਸਨ ਤੇ ਦਿੱਲੀ ਵਿੱਚ ਅਕਬਰ ਬਾਦਸ਼ਾਹ ਪਾਸ ਟਕੇ ਭਰਦੇ ਸੀ। ਰਾਏ ਸਾਰੰਗ ਅੰਦਰੋਂ ਬਹੁਤ ਸਾਫ਼ ਸੀ ਅਤੇ ਰਾਏ ਕਮਾਲਦੀ ਦਿਲ ਦਾ ਕਪਟੀ ਸੀ। ਜਿਸ ਵੇਲੇ ਟਕੇ ਭਰਨ ਦਾ ਵੇਲਾ ਆਵੇ ਤਾਂ ਰਾਏ ਕਮਾਲਦੀ ਰਾਏ ਸਾਰੰਗ ਪਾਸੋਂ ਟਕੇ ਲੈ ਕੇ ਦਿੱਲੀ ਚਲਿਆ ਜਾਵੇ। ਬਾਦਸ਼ਾਹੀ ਕਚਹਿਰੀ ਵਿਖੇ ਜਾ ਕੇ ਆਪਣੇ ਵੱਲੋਂ ਟਕੇ ਦੇ ਕੇ ਆਪਣੇ ਆਪ ਨੂੰ ਹਾਜ਼ਰ ਲਿਖਵਾ ਦੇਵੇ ਤੇ ਰਾਏ ਸਾਰੰਗ ਵੱਲੋਂ ਰੁਪਈਏ ਨਾ ਦੇਵੇ ਤੇ ਗੈਰ ਹਾਜ਼ਰ ਲਿਖਵਾ ਦੇਵੇ। ਜਦ 2-3 ਸਾਲ ਗੈਰ ਹਾਜ਼ਰ ਲਿਖਵਾਉਂਦਾ ਰਿਹਾ ਤਾਂ ਅਕਬਰ ਬਾਦਸ਼ਾਹ ਨੇ ਸੋਚੇ ਵਿਚਾਰੇ ਤੋਂ ਬਿਨਾਂ ਹੀ ਸਿਪਾਹੀ ਭੇਜ ਕੇ ਰਾਏ ਸਾਰੰਗ ਨੂੰ ਸ਼ਾਹੀ ਕੈਦ ਵਿੱਚ ਬੰਦ ਕਰਵਾ ਦਿੱਤਾ। ਇੱਕ ਉਮਰਾਵ ਰਾਏ ਸਾਰੰਗ ਦਾ ਬੜਾ ਮਿੱਤਰ ਸੀ। ਜਦ ਉਸ ਨੂੰ ਪਤਾ ਲੱਗਾ ਕਿ ਮੇਰਾ ਮਿੱਤਰ ਸ਼ਾਹੀ ਕੈਦ ਅੰਦਰ ਹੈ ਤਾਂ ਉਹ ਉਸ ਨੂੰ ਆ ਕੇ ਮਿਲਿਆ। ਸਾਰਾ ਹਾਲ ਪੁੱਛ ਕੇ ਬੇਦੋਸ਼ਾ ਵਿਚਾਰ ਕੇ ਅਕਬਰ ਬਾਦਸ਼ਾਹ ਨੂੰ ਆਖ ਕੇ ਛੁਡਵਾ ਦਿੱਤਾ। ਜਦ ਛੁੱਟ ਕੇ ਬਾਹਰ ਆਇਆ ਤਾਂ ਰਾਏ ਕਮਾਲਦੀ ਨੂੰ ਪਤਾ ਲੱਗ ਗਿਆ। ਉਸੀ ਵੇਲੇ ਇੱਕ ਸ਼ਰਾਬ ਦੀ ਬੋਤਲ ਅਤੇ ਦੂਸਰੀ ਮੋਹਰੇ ਦੀ ਬੋਤਲ ਲੈ ਕੇ ਅੱਗੇ ਆ ਮਿਲਿਆ ਤੇ ਚਰਨੀਂ ਪੈ ਕੇ ਆਪਣੀ ਭੁੱਲ ਬਖਸ਼ਾਈ।
ਸਾਰੰਗ ਨੇ ਕਿਹਾ, ਮੈਂ ਤੇਰੇ ਪਰ ਪ੍ਰਸੰਨ ਹਾਂ, ਤੂੰ ਕੋਈ ਫਿਕਰ ਨਾ ਕਰ। ਰਾਏ ਕਮਾਲਦੀ ਨੇ ਕਿਹਾ, ਮੈਂ ਤਦ ਪ੍ਰਸੰਨ ਸਮਝਾਂਗਾ ਜੇ ਤੂੰ ਮੇਰੇ ਹੱਥੋਂ ਸ਼ਰਾਬ ਪੀਵੇਂ ਤੇ ਮੈਂ ਤੇਰੇ ਹੱਥੋਂ ਸ਼ਰਾਬ ਪੀਵਾਂ। ਰਾਏ ਸਾਰੰਗ ਨੇ ਕਿਹਾ, ਚੰਗਾ। ਰਾਏ ਕਮਾਲਦੀ ਨੇ ਸ਼ਰਾਬ ਦੀ ਬੋਤਲ ਰਾਏ ਸਾਰੰਗ ਦੇ ਹੱਥ ਫੜਾ ਦਿੱਤੀ ਤੇ ਮੋਹਰੇ ਵਾਲੀ ਬੋਤਲ ਆਪਣੇ ਹੱਥ ਰੱਖੀ। ਜਿਸ ਵੇਲੇ ਇਕੱਠੇ ਮਿਲ ਕੇ ਕੁਝ ਖਾਣਾ ਖਾ ਚੁੱਕੇ ਤਾਂ ਰਾਏ ਸਾਰੰਗ ਨੇ ਸ਼ਰਾਬ ਵਾਲੀ ਬੋਤਲ ਖੋਲ੍ਹ ਕੇ ਰਾਏ ਕਮਾਲਦੀ ਨੂੰ ਦੇ ਦਿੱਤੀ ਅਤੇ ਰਾਏ ਕਮਾਲਦੀ ਨੇ ਮੋਹਰੇ ਵਾਲੀ ਬੋਤਲ ਖੋਲ੍ਹ ਕੇ ਰਾਏ ਸਾਰੰਗ ਨੂੰ ਪਿਲਾ ਦਿੱਤੀ। ਉਹ ਪੀਂਦਿਆਂ ਸਾਰ ਮ੍ਰਿਤੂ ਹੋ ਗਿਆ। ਜਿਸ ਵੇਲੇ ਰਾਏ ਸਾਰੰਗ ਦੇ ਪੁੱਤਰ ਮੋਜਦੀ ਨੇ ਆਪਣਾ ਪਿਤਾ ਦਾ ਮਰਨਾ ਸੁਣਿਆ ਤਾਂ ਉਸ ਨੇ ਆਪਣੇ ਨਾਨਕਿਆਂ ਦੀ ਮਦਦ ਲੈ ਕੇ ਆਪਣੇ ਚਾਚੇ ਰਾਏ ਕਮਾਲਦੀ ਨਾਲ ਜੰਗ ਸ਼ੁਰੂ ਕਰ ਦਿੱਤਾ ਅਤੇ ਅਜਿਹੀ ਬਹਾਦਰੀ ਨਾਲ ਲੜਿਆ ਕਿ ਰਾਏ ਕਮਾਲਦੀ ਨੂੰ ਸੰਸਾਰ ਤਿਆਗਣਾ ਪਿਆ। ਮੋਜਦੀ ਨੇ ਆਪ ਤਖ਼ਤ ਪਰ ਬੈਠ ਕੇ ਰਾਜ ਭਾਗ ਦਾ ਕੰਮ ਸੋਹਣੀ ਰਾਜਨੀਤੀ ਨਾਲ ਚਲਾਇਆ ਅਤੇ ਰਾਏ ਕਮਾਲਦੀ ਦਾ ਪੁੱਤਰ ਰਣਧੀਰਾ ਨਾਮ ਕਰਕੇ ਸੀ, ਉਸ ਨੂੰ ਵੀ ਅੱਧਾ ਰਾਜ ਦੇ ਦਿੱਤਾ। ਢਾਡੀਆਂ ਨੇ ਇਸ ਜੰਗ ਦੀ ਵਾਰ ਇਸ ਵਜ਼ਨ ਪਰ ਰਚੀ। ਰਾਣਾ ਰਾਏ ਕਮਾਲਦੀ ਰਣ ਭਾਰਾ ਬਾਹੀ, ਮੋਜਦੀ ਤਲਵੰਡੀਓਂ ਚੜ੍ਹਿਆ ਜਾ ਬਾਹੀ। ਢਾਲੀ ਅੰਬਰ ਛਾਇਆ ਫੁੱਲੇ ਅੱਕ ਕਾਹੀ, ਜੁਟੇ ਆਹਮੋ ਸਾਹਮਣੇ ਨੇਜੇ ਝਲਕਾਹੀ। ਮੌਜੇ ਘਰ ਵਧਾਈਆਂ ਘਰ ਚਾਚੇ ਧਾਹੀ। ਇਸ ਨਾਲ ਧੁਨੀ ਮਿਲਾਉਣ ਲਈ ਪੰਜ ਤੁਕੀ ਪੌੜੀ ਗਉੜੀ ਦੀ ਵਾਰ। ਜੋ ਤੁਧ ਭਾਵੈ ਸੋ ਭਲਾ ਸੱਚ ਤੇਰਾ ਭਾਣਾ। ਇਹ ਸੀ ਦੂਸਰੀ ਧੁਨ। ਇਸੇ ਹੀ ਤਰ੍ਹਾਂ ਆਪ ਤੀਸਰੀ ਧੁਨ ਨੂੰ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰੋ ਵਾਹਿਗੁਰੂ ਲਿਖ ਕੇ। ਸੋ ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰੀ ਧੁਨ ਲੈ ਕੇ ਆਪ ਜੀ ਦੇ ਸਨਮੁਖ ਫਿਰ ਹਾਜ਼ਰ ਹੋਵਾਂਗਾ।